ਸੰਗਣੀ ਧੁੰਦ ਦੇ ਕਾਰਨ ਵਾਪਰਿਆ ਦਰਦਨਾਕ ਹਾਦਸਾ ਇਸ ਹਾਦਸੇ ਵਿੱਚ ਕਈ ਲੋਕ ਹੋਏ ਬੁਰੀ ਤਰ੍ਹਾਂ ਜ਼ਖਮੀ ਜਾਣਕਾਰੀ ਦੇ ਮੁਤਾਬਕ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਇੱਕ ਵੈਨ ਦੇ ਵਿੱਚ ਸਵਾਰ ਹੋ ਕੇ ਕੁਝ ਕਰਮਚਾਰੀ ਆਪਣੇ ਘਰ ਨੂੰ ਜਾ ਰਹੇ ਸਨ ਤਾਂ ਰਸਤੇ ਦੇ ਵਿੱਚ ਉਹਨਾਂ ਨੂੰ ਇੰਨੀ ਜ਼ਿਆਦਾ ਧੁੰਦ ਮਿਲੀ ਕਿ ਉਹਨਾਂ ਦੀ ਗੱਡੀ ਬੁਰੀ ਤਰ੍ਹਾਂ ਪਲਟ ਗਈ ਹਾਲਾਂਕਿ ਫਟੜ ਹੋਏ ਕਰਮਚਾਰੀਆਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਇਹ ਗੱਡੀ ਕਾਫੀ ਜ਼ਿਆਦਾ ਤੇਜ਼ ਸੀ ਤੇ ਸਾਹਮਣੇ ਸੰਗਣੀ ਧੁੰਦ ਹੋਣ ਦੇ ਕਾਰਨ ਉਹਨਾਂ ਨੂੰ ਕੁਝ ਨਹੀਂ ਦਿਖਿਆ ਜਿਸ ਕਾਰਨ ਇਹ ਹਾਦਸਾ ਵਾਪਰਿਆ ਦੱਸਿਆ ਕਿ ਇਹ ਹਾਦਸਾ ਸਮਰਾਲੇ ਨੇੜੇ ਵਾਪਰਿਆ ਜਿੱਥੇ ਇੱਕ ਮਿਲ ਤੋਂ ਵਾਪਸ ਆ ਰਹੇ ਕਰਮਚਾਰੀ ਆਪਣੇ ਘਰ ਨੂੰ ਜਾ ਰਹੇ ਸਨ ਰਸਤੇ ਵਿੱਚ ਉਨ੍ਹਾਂ ਦੇ ਨਾਲ ਇਹ ਭਿਆਨਕ ਹਾਦਸਾ ਵਾਪਰ ਗਿਆ ਦੱਸਿਆ ਕਿ ਇਸ ਵੇਨ ਦੇ ਵਿੱਚ 20 ਤੋਂ 25 ਦੇ ਕਰੀਬ ਕਰਮਚਾਰੀ ਸਨ ਜਿਨ੍ਹਾਂ ਦੇ ਵਿੱਚ ਕੁਝ ਔਰਤਾਂ ਵੀ ਸ਼ਾਮਿਲ ਸਨ ਜਾਣਕਾਰੀ ਮੁਤਾਬਕ ਜ਼ਖਮੀ ਹੋਏ ਕਰਮਚਾਰੀਆਂ ਨੂੰ ਨਜ਼ਦੀਕੀ ਹਸਪਤਾਲ ਵਿੱਚ ਪਹੁੰਚਾਇਆ ਗਿਆ ਜੀ ਆਪਣਾ ਖਲਾਲ ਵਾਲਾ ਟੂਲਟੈਕ ਸਾ ਉੱਥੇ ਆ ਘਟਨਾ ਹੋਈ ਆ

टोल टैक्स के पास हुआ है कैसे हुआ दाइज तेजी में चला रहा था मोर मोर था वहीं मोरने में लड़ दिया पहले भी इसी गाड़ी पे जाते हैं हाँ पहले नया गाड़ी लगा था और जो टाइम कितने बजे के घटना हुई हम लोग सवा सात बजे के लपेट हम लोग फैटी से निकले थे कितने बंदे थे बंदे तो बहुत काफी थे कई चालीस आदमी हाँ जी कारण क्या हुआ ਪਰ ਕਾਰਨ ਸਾਹਿਬ ਹਮ ਲੋਕਾ ਕਿਆ ਪਤਾ ਹਮ ਲੋਕ ਤਾਂ ਡਿਊਟੀ 'ਚ ਛੁੱਟੇ ਹੋਰ ਮਾਸ 'ਚ ਬੈਠ ਕੇ ਜਾ ਰਹੇ ਸੇ ਅਬ ਕਾਰਨ ਕਿਆ ਥਾ ਉਹ ਤੋਂ ਮੈਨੇ ਜਾਣਤਾ ਹੂੰ ਜੀ ਮੈਨੇ ਬਲਜੀਤਾ ਜੀ ਬਲਜੀਤ ਜੀ ਜਿਹੜੀ ਵਾਸਾ ਕਿ ਕਿੱਥੋਂ ਕਿੱਥੇ ਜਾ ਰਹੀ ਸੀ ਤੇ ਮੰਲੂਕ ਚਹਲਾ ਤੋਂ ਮੰਲੂਕ ਫੈਕਟਰੀ ਨੂੰ ਜਾ ਰਹੀ ਸੀ ਕਿ ਜੀ ਕਿਹੜੀ ਫੈਕਟਰੀ ਸੀ ਜੀ ਜੀ ਆਪਣੀ ਮੈਟਲ ਫੈਕਟਰੀ ਕੋਲ ਜੀ ਜਾ ਰਹੀ ਸੀ ਕਿੰਨੇ ਸੀ ਜੀ ਲੇਬਰੇਜ 20 ਤੋਂ 25 ਜਾਣੇ ਸੀਗੇ ਇਹਦੇ ਵਿੱਚ ਜੀ ਕੀ ਹੋਇਆ ਹੁਣ ਹਾਂਜੀ ਲੇਬਰ ਵਾਲੇ ਸਾਰੇ ਠੀਕ ਨੇ ਜੀ ਕੀ ਕਾਰਨ ਕੀ ਸੀ ਕਾਰਨ ਕਿ ਸੀ ਧੁੰਦ ਕਾਰਨ ਕਰਕੇ ਡਰਾਈਵਰ ਨੂੰ ਮੰਲੂਕ ਅੱਗੇ ਨਹੀਂ ਦਿਖਿਆ ਜੀ ਤੇ ਇਸ ਕਰਕੇ ਮੰਨ ਲਓ ਕਿ ਗੱਡੀ スਲਿੱਪ ਹੋ ਗਈ। ਗੱਡੀ ਬੱਚੀ ਕੀ ਤਾਂ ਡਵਾਈਡਰ ਚ ਹਾਂਜੀ ਡਵਾਈਡਰ ਚ ਬੱਚੀ। ਸਵਾਰੀਆਂ ਠੀਕ ਨੇ? ਹਾਂਜੀ ਸਾਰੀਆਂ ਠੀਕ ਨੇ ਜੀ। ਕਿਰਨ ਡਾਕਟਰ ਮਨਪ੍ਰੀਤ ਕੌਰ ਡਾਕਟਰ ਜਿਹੜਾ ਪੀਸ਼ੈਂਟ ਆਇਆ ਕਿੰਨੇ ਪੀਸ਼ੈਂਟ ਆਏ ਤੇ ਕੀ ਹੋਇਆ ਇਹ ਬਸ ਤਾਂ ਐਕਸੀਡੈਂਟ ਹੋਇਆ ਟੋਲ ਪਲਾਜ਼ਾ ਨਾਲ ਤੇ ਅਰਾਊਂਡ 18-19 ਪੀਸ਼ੈਂਟ ਸਾਇਨਸ ਸਾਡੇ ਕੋਲ। ਉਹਨਾਂ ਵਿੱਚੋਂ ਇੱਕ ਹੈਡ ਇੰਜਰੀ ਲੱਗ ਰਿਹਾ ਬਾਕੀ ਸਾਰੇ ਮਾਈਨਰ ਨੇ। ਬਾਕੀ ਦੇ ਕਿੰਨੇ ਸੱਟਾਂ ਨੂੰ ਬਾਕੀ ਮਾੜੀ ਮੋਟੀ ਰਗਣਾ ਹੀ ਨੇ ਬਾਕੀ ਸਾਰੇ ਠੀਕ ਨੇ ਇੱਕ ਦੇ ਹੀ ਜ਼ਿਆਦਾ ਲੱਗ ਰਹੀ ਸੀ ਪਰ ਫਿਰ ਵੀ ਉਹ ਕੌਨਸ਼ੀਅਸ ਹੈਗਾ ਫਿਰ ਫਿਲਹਾਲ ਮੇਲ ਫੀਲ ਮਿਲਦਾ ਫਿਰ ਹਾਂ ਸੱਚ ਕਾਊਂਟ ਨਹੀਂ ਕੀਤਾ ਫੀਮੇਲਸ ਵੀ ਸੀਗੀਆਂ ਵਿੱਚ ਤਿੰਨ ਚਾਰ ਫੀਮੇਲਸ ਵੀ ਹੋਣਗੀਆਂ ਵਿੱਚ ਠੀਕ ਹੈ ਤੁਹਾਨੂੰ ਕਾਰਨ ਕੀ ਪਤਾ ਲੱਗੇ ਜੀ ਕਿਉਂ ਹੋਇਆ ਫਾਸਟ ਡਰਾਈਵਿੰਗ ਕਹ ਰਹੇ ਕਿ ਡਰਾਈਵਰ ਦੀ ਫਾਸਟ ਡਰਾਈਵਿੰਗ ਸੀ ਮੇਬੀ ਫੌਗ ਦਾ ਵੀ ਹੋ ਸਕਦਾ ਹੈ 18 ਸਾਲ ਤੋਂ ਕੱਟ ਵੀ ਹੈ ਕੋਈ ਨਹੀਂ 18 ਤੋਂ ਕੱਟ ਕੋਈ ਨਹੀਂ ਜਿਹੜਾ 20 ਦੇ ਆਸ-ਪਾਸ ਨੇ ਸਾਰੇ ਜਿਹੜਾ ਸੀਰੀਅਸ ਹੋਰ ਕੋਈ ਰੈਫਰ ਕਰ ਰਹੇ ਹਾਂ ਹਾਂਜੀ ਰੈਫਰ ਕਰ Yeah.